Punjab ਅੰਦਰ ਹੜ੍ਹਾਂ ਨੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਕੀਤਾ, ਉੱਥੇ ਹੀ ਅਜਨਾਲਾ ਸ਼ਹਿਰ ਦੇ ਸ਼ੱਕੀ ਨਾਲੇ ਦੀ ਸਫਾਈ ਹੋਣ ਕਰਕੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋ ਗਿਆ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿਰਸਾ ਆਗੂ ਬਲਦੇਵ ਸਿੰਘ ਸਿਰਸਾ ਨੇ ਕਿਹਾ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਅਜਨਾਲਾ ਦੇ ਸ਼ੱਕੀ ਨਾਲੇ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਅੱਜ ਪਾਣੀ ਦੇ ਨਾਲ ਹਜ਼ਾਰਾਂ ਏਕੜ ਫਸਲ ਡੁੱਬ ਕੇ ਖਰਾਬ ਹੋ ਗਈ ਹੈ।
ਤਹਿਸੀਲ ਦਾ ਡੱਬਰ ਪਿੰਡ ਹੈ ਜੀ। ਇੱਥੇ ਲਾਗੇ ਜਿਸ ਤਰ੍ਹਾਂ ਕਿ ਸਾਰੰਗਦੇਵ, ਜਾਫਰਕੋਟ, ਇਹ ਸਾਰੇ ਪੁੰਗੇ, ਇਹ ਪਿੰਡ ਪੈਂਦੇ ਨੇ ਤੇ ਇਹ ਸਾਰੰਗਦੇਵ ਤੇ ਇੱਕ ਮਤਲਬ ਕਿ ਡੱਬ- ਡੱਬਰ ਪਿੰਡ ਹੈ। ਅਜਨਾਲੇ ਇੱਥੋਂ ਸਿਰਫ ਸੌ ਕਦਮ ਤੇ ਜਿਹੜੀ ਆ ਉਹ ਸੱਕੀ ਨਾਲਾ, ਜਿਹਨੂੰ ਅਜਨਾਲਾ ਸੱਕੀ ਨਾਲਾ ਦੇ ਨਾਂ ਨਾਲ ਬਹੁਤ ਮਸ਼ਹੂਰ ਨਾਲਾ। ਉਹ ਨੱਬੇ ਤੋਂ ਲੈ ਕੇ ਅੱਜ ਤੱਕ ਮੈਂ ਖਲਾਈ ਹੁੰਦੀ ਨਹੀਂ ਵੇਖੀ, ਕਿਉਂਕਿ ਮੈਂ ਇੱਥੇ ਜ਼ਮੀਨ ਲਈ ਆ ਉੱਨੀ ਸੌ ਨੱਬੇ ਚ ਆ ਕੇ। ਉੱਨੀ ਸੌ ਨੱਬੇ ਤੋਂ ਮੈਂ ਕਦੇ ਵੀ ਇਸ ਸੱਕੀ ਨਾਲੇ ਦੀ ਖਲਾਈ ਨਹੀਂ ਵੇਖੀ। ਜੇ ਇਸ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆਹ ਜਿਹੜੀ ਤਬਾਹੀ ਐਤਕੀ ਅਜਨਾਲਾ, ਲੋਪੋਕੇ ਤੇ ਰਮਦਾਸ ਦੀ ਜਿਹੜੀ ਹੋਈ ਆ, ਇਹ ਨਹੀਂ ਸੀ ਹੋਣੀ। ਹੁਣ ਤੁਸੀਂ ਵੇਖੋ ਕਿ ਇਹ ਪਾਣੀ ਜਿਹੜਾ ਕਿੰਨਾ ਜਾ ਰਿਹਾ।
ਪੰਦਰਾਂ ਵੀਹ ਵੀਹ ਦਿਨ ਹੋ ਗਏ ਅੱਜ।
ਇਹ ਕੀ ਹਾਲਾਤ ਨੇ ਜੀ ਤੁਹਾਡੇ?
ਮੇਰਾ ਨਾਮ ਬਲਦੇਵ ਸਿੰਘ ਸਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ, ਮੈਂਬਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਅੱਜ ਅਸੀਂ ਡੱਬਰ ਪਿੰਡ, ਜੋ ਕਿ ਅਜਨਾਲਾ ਤਹਿਸੀਲ ਦਾ ਤੇ ਆ ਨਾਲ ਹੀ ਸਾਡੇ ਬਿਲਕੁਲ ਸੱਕੀ ਨਾਲਾ, ਇੱਥੇ ਖਲੋਤੇ ਆ ਔਰ ਆਹ ਜਿਹੜਾ ਪਾਣੀ ਆ ਅੱਜ ਵੀ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ। ਸੱਕੀ ਨਾਲੇ ਚੋਂ ਇੱਕ ਤੁਬਕਾ ਪਾਣੀ ਦਾ ਨਹੀਂ ਜਾ ਰਿਹਾ, ਕਿਉਂਕਿ ਉਹ ਸੱਕੀ ਨਾਲਾ ਜਿਹੜਾ ਬਿਲਕੁਲ ਪੂਰਿਆ ਹੋਇਆ, ਉਹਦੀ ਖਲਾਈ ਨਹੀਂ ਕੀਤੀ। ਜੇਕਰ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਫਿਰ ਆਹ ਜਿਹੜੀ ਅਜਨਾਲਾ ਤਹਿਸੀਲ ਤੇ ਲੋਪੋਕੇ ਤਹਿਸੀਲ ਦੀ ਜਿਹੜੀ ਫਸਲਾਂ ਦੀ ਜਿਹੜੀ ਤਬਾਹੀ ਆ, ਇਹ ਨਹੀਂ ਸੀ।
ਕੀ ਹਾਲਾਤ ਕੀ ਨੇ ਇਹਦੇ? ਪਾਣੀ ਬਹੁਤ ਗੰਦਾ, ਪਾਣੀ ਉਸੇ ਤਰੀਕੇ ਨਾਲ ਆ ਰਿਹਾ, ਕਈ ਦਿਨ ਹੋ ਗਏ ਹੜ੍ਹ ਹੋ ਗਏ ਖਤਮ ਹੋਏ।
ਜੀ, ਇਹ ਪਾਣੀ ਤਾਂ ਹੁਣ ਗੰਦਾ ਹੋਣਾ ਹੀ ਆ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ। ਜਦੋਂ ਅਨਾਜ ਪੱਕ ਜਾਂਦਾ ਤੇ ਉਹ ਪਾਣੀ ਦੇ ਵਿੱਚ ਡੁੱਬਦਾ ਹੈ ਤੇ ਫਿਰ ਉਹਦੀ ਬਦਬੂ ਪੈਦਾ ਹੁੰਦੀ ਆ, ਉਹ ਖਰਾਬ ਹੁੰਦਾ। ਇਹ ਹੁਣ ਝੋਨੇ ਦੀ ਫਸਲ ਜਿਹੜੀ ਆ, ਪੱਕੀ ਹੋਈ ਝੋਨੇ ਦੀ ਫਸਲ, ਉਹ ਪਾਣੀ ਨਾਲ ਬਰਬਾਦ ਹੋ ਗਈ ਇਸ ਹੜ੍ਹ ਦੇ ਪਾਣੀ ਨਾਲ। ਔਰ ਇਹ ਹੜ੍ਹ ਵੀ ਜਿਹੜਾ ਇਹ ਕੁਦਰਤੀ ਨੀਗਾ, ਇਹ ਹੜ੍ਹ ਵੀ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਡੈਮ ਜਿਹੜੇ ਨੇ ਉਹਨਾਂ ਦੀ ਜਿਹੜੀ ਆ ਇੱਕ punjab ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਦੇ ਤਹਿਤ ਇਹ ਜਿਹੜੇ ਹੜ੍ਹ ਆਏ ਨੇ ਤੇ ਉਹਨਾਂ ਦੇ ਕਾਰਨ ਇਹ ਪਾਣੀ ਜਿਹੜਾ ਫਸਲਾਂ ਜਿਹੜੀਆਂ ਨੇ ਬਰਬਾਦ ਹੋ ਗਈਆਂ, ਝੋਨਾ ਜਿਹੜਾ ਉਹ ਖਰਾਬ ਹੋ ਗਿਆ, ਜਿਸ ਕਾਰਨ ਇਹ ਪਾਣੀ ਜਿਹੜਾ ਇਹ ਬਦਬੂ ਮਾਰ ਰਿਹਾ। ਹੁਣ ਇਹਦੇ ਨਾਲ ਜਿਹੜੀਆਂ ਨੇ ਅੱਗੇ ਬਿਮਾਰੀਆਂ ਜਿਹੜੀਆਂ ਨੇ ਉਹ ਪੈਦਾ ਹੋਣਗੀਆਂ।
ਲੱਗਦਾ ਸਮੇਂ ਸਿਰ ਜੇਕਰ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਅੱਜ ਇਹ ਇਲਾਕਾ ਜਿਹੜਾ ਬਚ ਜਾਣਾ।
ਮੈਂ ਪਹਿਲਾਂ ਕਹਿ ਚੁੱਕਾ ਕਿ ਸੱਕੀ ਨਾਲੇ ਦੀ ਅੱਜ ਤੱਕ ਖਲਾਈ ਨਹੀਂ ਹੋਈ। ਜੇ ਸੱਕੀ ਨਾਲੇ ਦੀ ਖਲਾਈ ਹੋਈ ਹੁੰਦੀ ਤੇ ਆ ਜਿਹੜਾ ਪਾਣੀ ਆ ਸਕ ਇੱਥੋਂ ਹੁਣ ਜਿੰਨੀ ਸਪੀਡ 'ਚ ਇੱਥੇ ਜਾ ਰਿਹਾ, ਤੁਸੀਂ ਵੇਖ ਲਓ ਕਿ ਸੱਕੀ ਨਾਲੇ 'ਚ ਇੰਨੀ ਸਪੀਡ ਨਾਲ ਨਹੀਂ ਜਾ ਰਿਹਾ। ਸੋ ਇਹਦੇ ਵਿੱਚ ਸਭ ਤੋਂ ਵੱਧ ਦੋਸ਼ੀ ਜਿਹੜਾ ਕਿ ਜ਼ਿੰਮੇਵਾਰੀ ਜਿਹੜੀ ਆ ਉਹ ਡਿਪਟੀ ਕਮਿਸ਼ਨਰ ਦੀ ਆਉਂਦੀ ਆ, ਡਰੇਨੇਜ ਵਿਭਾਗ ਦੀ ਆਉਂਦੀ ਆ, ਜਿਨ੍ਹਾਂ ਨੇ ਇਹ ਖਲਾਈ ਕਰਾਉਣੀ ਸੀ ਤੇ ਡਿਪਟੀ ਕਮਿਸ਼ਨਰ ਨੇ ਵੇਖਣਾ ਸੀ ਵੀ ਇਹ ਮੇਰੇ ਜਿਹੜੇ ਇਲਾਕੇ ਦੇ ਵਿੱਚ ਜਿਹੜੇ ਇਹ ਬਰਸਾਤੀ ਨਾਲੇ ਨੇ, ਉਹਨਾਂ ਦੀ ਸਫਾਈ ਹੋਈ ਆ ਕਿ ਨਹੀਂ ਹੋਈ।
ਕਦੋਂ ਤੋਂ ਇਸ ਦੀ ਸਫਾਈ ਨਹੀਂ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ।
ਉੱਨੀ ਸੌ ਨੱਬੇ ਚ ਮੈਂ ਇੱਥੇ ਸਰਸੇ ਤੋਂ ਆ ਕੇ ਜ਼ਮੀਨ ਲਈ ਆ। ਉੱਨੀ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਕੋਈ ਇਹਦੀ ਮੈਂ ਸਫਾਈ ਹੁੰਦੀ ਨਹੀਂ ਵੇਖੀ ਤੇ ਇਹਦੀ ਜਿਹੜੀ ਆ ਇਹ ਜਾਂਚ ਹੋਣੀ ਚਾਹੀਦੀ ਆ। ਤੇ ਇਹ ਹੁਣ ਤੱਕ ਇਹ ਸੱਕੀ ਨਾਲੇ ਦੇ ਉੱਤੇ ਮੈਂ ਕਹੂੰਗਾ ਕਿ ਉੱਨੀ ਸੌ ਨੱਬੇ ਤੋਂ ਕਢਾਇਆ ਜਾਵੇ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਇਹ ਤੇ ਸੱਕੀ ਨਾਲੇ ਤੇ ਜਿਹੜਾ ਉਹ ਕਿੰਨਾ ਖਰਚ ਹੋਇਆ, ਇਹਦੀ ਖਲਾਈ ਤੇ ਇਹਦੀ ਸਫਾਈ ਤੇ ਕੋਈ ਖਰਚ ਹੋਇਆ? ਜੇ ਹੋਇਆ ਹੁੰਦਾ, ਜੇ ਨਲਕੇ ਇਹਦੀ ਖਲਾਈ ਹੋਈ ਹੁੰਦੀ ਤੇ ਅੱਜ ਆਹ ਜਿਹੜੀ ਬਰਬਾਦੀ ਆ ਇਹ ਨਹੀਂ ਸੀ ਹੋਣੀ।